ਹੈਲੋ ਯੂਟਿਊਬ ਫੈਮਿਲੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰੇ ਸਾਰੇ ਪਰਿਵਾਰ ਨੂੰ ਸਤਿ ਸ੍ਰੀ ਅਕਾਲ, ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ, ਮੇਰੇ ਭੈਣ ਭਰਾ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ। ਅੱਜ ਮੈਂ ਬਹੁਤ ਦਿਨਾਂ ਬਾਅਦ ਆਪਣਾ ਵਲੌਗ ਬਣਾਉਣ ਲੱਗੀ ਹਾਂ, ਬੈਂਗਨ ਦਾ ਭੜਥਾ। ਬਹੁਤ ਹੀ ਵਧੀਆ ਤਰੀਕੇ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਅਸੀਂ ਅੱਜ ਬੈਂਗਨ ਦਾ ਭੜਥਾ ਬਣਾਵਾਂਗੇ ਤੇ ਤੁਹਾਨੂੰ ਬਣਾ ਕੇ ਵਿਖਾਵਾਂਗੇ ਵੀ ਮਤਲਬ ਅਸੀਂ ਕਿਸ ਤਰ੍ਹਾਂ ਬਣਾਵਾਂਗੇ ਇਹਨੂੰ, ਕਿਸ ਤਰ੍ਹਾਂ ਤੜਕਾ ਲਗਾਵਾਂਗੇ ਤੇ ਇਹਦੇ ਵਿੱਚ ਕਿੰਨਾ ਕਿੰਨਾ ਮਟੀਰੀਅਲ ਪਾਵਾਂਗੇ। ਤੁਸੀਂ ਮੇਰੀ ਸਾਰੀ ਰੈਸਪੀ ਵੇਖਣੀ ਆ, ਵੇਖ ਕੇ ਤੇ ਇਸੇ ਤਰੀਕੇ ਤੁਸੀਂ ਬਣਾਉਣਾ ਵਾ। ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਬਣਦਾ ਹੈ। ਹੁਣ ਅਸੀਂ ਤੁਹਾਨੂੰ ਵਿਖਾਨੇ ਅਸੀਂ ਕਿਹੜੀ ਕਿਹੜੀ ਚੀਜ਼ ਕਿਸ ਤਰੀਕੇ ਪਾਣੀ ਹੈ। ਇਹ ਦੇਖੋ ਜੀ, ਅਸੀਂ ਸਭ ਤੋਂ ਪਹਿਲਾਂ ਆਪਣੇ ਬੈਂਗਨ ਭੁੰਨ ਕੇ ਰੱਖ ਲਿੱਤੇ ਨੇ ਪਾਣੀ 'ਚ ਪਾ ਕੇ, ਤਾਂ ਜੋ ਇਹਨਾਂ ਦੀ ਛਿੱਲੜ ਜਲਦੀ ਤੋਂ ਜਲਦੀ ਉਤਰ ਸਕੇ। ਤੇ ਵੇਖੋ, ਪੰਜ ਅਸੀਂ ਪਿਆਜ਼ ਪਾਏ ਨੇ ਤੇ ਅੱਠ ਅਸੀਂ ਟਮਾਟਰ ਪਾਵਾਂਗੇ, ਥੋੜ੍ਹਾ ਜਿਹਾ ਅਸੀਂ ਅਦਰਕ ਤੇ ਛੇ ਹਰੀਆਂ ਮਿਰਚਾਂ ਪਾਵਾਂਗੇ। ਇਹਦੇ ਵਿੱਚ ਅਸੀਂ ਲਸਣ ਨਹੀਂ ਪਾਣਾ, ਬਸ ਇਹੋ ਚੀਜ਼ਾਂ ਪਾਵਾਂਗੇ ਤੇ ਕੱਟ ਕੇ ਤੇ ਇਹਨੂੰ ਹੁਣ ਅਸੀਂ ਬਣਾਵਾਂਗੇ ਤੇ ਫੇਰ ਤੁਹਾਨੂੰ ਦਿਖਾਨੇ ਆ ਵੀ ਅਸੀਂ ਕਿਸ ਤਰੀਕੇ ਇਹਨੂੰ ਤੜਕਾ ਲਗਾਉਣਾ ਹੈ। ਆ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਜਿਹੜੇ ਤੁਹਾਨੂੰ ਪਿਆਜ਼ ਵਿਖਾਏ ਸੀ, ਆਪਣੇ ਪਿਆਜ਼ ਕੱਟ ਲਿੱਤੇ ਨੇ। ਟਮਾਟਰ ਅਸੀਂ ਵੇਖੋ ਆਪਣੇ ਗ੍ਰਾਈਂਡ ਕਰ ਲਿੱਤੇ ਨੇ ਤੇ ਥੋੜ੍ਹਾ ਜਿਹਾ ਅਦਰਕ ਵੀ ਆਪਣਾ ਲੰਬਾ ਲੰਬਾ ਕੱਟਿਆ ਹੈ, ਥੋੜ੍ਹੀਆਂ ਜਿਹੀਆਂ ਛੇ ਅਸੀਂ ਹਰੀਆਂ ਮਿਰਚਾਂ ਕੱਟੀਆਂ ਨੇ। ਅਦਰਕ ਅਸੀਂ ਲੰਬਾ ਲੰਬਾ ਕੱਟਣਾ ਹੈ ਤਾਂ ਜੋ ਸਾਨੂੰ ਅਦਰਕ ਦਾ ਟੇਸਟ ਆ ਸਕੇ। ਆਹ ਸਾਡੇ ਬੈਂਗਨ ਰਹੇ, ਦੇਖੋ ਅਸੀਂ ਇਹਨਾਂ ਨੂੰ ਵੀ ਬਿਲਕੁਲ ਤਿਆਰ ਕਰਕੇ ਰੱਖ ਲਿੱਤਾ ਹੈ, ਵੀ ਮਤਲਬ ਇਹਨੂੰ ਸਾਫ਼ ਸੁਥਰੇ ਕਰਕੇ ਬਣਾ ਲਿੱਤਾ ਹੈ ਤੇ ਇਹਨੂੰ ਫੇਹ ਲਿੱਤਾ ਹੈ ਤਾਂ ਕਿ ਇਹ ਚੰਗੀ ਤਰ੍ਹਾਂ ਗਲ ਸਕਣ। ਹੁਣ ਅਸੀਂ ਸਭ ਤੋਂ ਪਹਿਲਾਂ ਅਸੀਂ ਆਪਣੀ ਕੜਾਹੀ ਧਰਾਂਗੇ। ਆ ਦੇਖੋ ਜੀ, ਅਸੀਂ ਕੜਾਹੀ ਧਰ ਦਿੱਤੀ ਹੈ, ਕੜਾਹੀ ਧਰ ਦਿੱਤੀ ਆਪਣੀ। ਇਹਨੂੰ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ ਤਾਂ ਜੋ ਵਿੱਚ ਪਾਣੀ ਨਾ ਰਵੇ। ਹੁਣ ਅਸੀਂ ਆਪਣੀ ਲੋੜ ਅਨੁਸਾਰ ਵਿੱਚ ਤੇਲ ਪਾਵਾਂਗੇ, ਜਿੰਨਾ ਕਿ ਸਾਨੂੰ ਚਾਹੀਦਾ ਹੈ, ਕਿਉਂਕਿ ਭੜਥੇ ਵਿੱਚ ਅਸੀਂ ਤੇਲ ਇੰਨਾ ਨਹੀਂ ਪਾਣਾ ਕਿਉਂਕਿ ਤੇਲ ਛੱਡ ਦਿੰਦਾ ਹੈ। ਬਹੁਤ ਹੀ ਵਧੀਆ ਤਰੀਕੇ ਬਣਾਵਾਂਗੇ, ਤੇਲ ਵੀ ਘੱਟ ਪਾਵਾਂਗੇ ਤੇ ਬਹੁਤ ਹੀ ਘੱਟ ਟਾਈਮ ਲਗਾਵਾਂਗੇ। ਵੇਖੋ, ਅਸੀਂ ਸਾਰੀ ਚੀਜ਼ ਤਿਆਰ ਕਰਕੇ ਆਪਣੀ ਰੱਖ ਲਿੱਤੀ ਹੈ। ਦੋ ਤੇ ਥੋੜ੍ਹਾ ਜਿਹਾ ਅਸੀਂ ਉੱਪਰ ਹੋਰ ਪਾ ਦਾਂਗੇ ਤਾਂ ਜੋ ਸਾਡੇ ਪਿਆਜ਼ ਚੰਗੀ ਤਰ੍ਹਾਂ ਬਣ ਸਕਣ। ਇਸੇ ਤਰੀਕੇ ਅਸੀਂ ਸਬਜ਼ੀ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਬਹੁਤ ਹੀ ਵਧੀਆ ਬਣਦੀ ਹੈ, ਬਹੁਤ ਹੀ ਸਵਾਦ ਬਣਦਾ ਹੈ ਭੜਥਾ। ਤੁਸੀਂ ਇਸੇ ਤਰੀਕੇ ਬਣਾਉਣਾ ਹੈ, ਸਭ ਕੁਝ ਤਿਆਰ ਕਰਕੇ ਤੇ ਘੱਟ ਤੋਂ ਘੱਟ ਟਾਈਮ ਲਗਾਉਣਾ ਹੈ। ਇਹ ਦੇਖੋ ਜੀ, ਤੇਲ ਸਾਡਾ ਸੜ ਚੁੱਕਾ ਹੈ ਬਿਲਕੁਲ। ਹੁਣ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਅਦਰਕ। ਇਹ ਦੇਖੋ ਜੀ, ਅਦਰਕ ਅਸੀਂ ਪਾ ਦਿੱਤਾ। ਹੁਣ ਅਸੀਂ ਨਾਲ ਹੀ ਪਿਆਜ਼ ਪਾ ਦੇਵਾਂਗੇ।
ਬਹੁਤ ਹੀ ਵਧੀਆ ਤਰੀਕੇ ਪਿਆਜ਼ ਪਾਵਾਂਗੇ। ਨਾਲ ਹੀ ਹਰੀਆਂ ਮਿਰਚਾਂ ਪਾਤੀਆਂ ਸੀ ਤੇ ਸਾਰਾ ਮਸਾਲਾ ਅਸੀਂ ਇਕੱਠਾ ਹੀ ਭੁੰਨਣਾ, ਬਿਲਕੁਲ ਇਕੱਠਾ। ਇਸੇ ਤਰੀਕੇ ਭੁੰਨਾਂਗੇ ਵੀ ਇਹ ਪਿਆਜ਼ ਅਸੀਂ ਲਾਲ ਕਰਨੇ ਨੇ। ਅੱਜ ਮੈਂ ਰੈਸਪੀ ਬਹੁਤ ਹੀ ਔਖੀ ਹੋ ਕੇ ਬਣਾ ਰਹੀ ਹਾਂ। ਕੈਮਰਾ ਮੈਂ ਆਪਣੇ ਹੱਥ ਨਾਲ ਪਕੜਿਆ ਹੈ, ਇਸ ਕਰਕੇ ਥੋੜ੍ਹਾ ਸਹੀ ਤਰੀਕੇ ਨਹੀਂ ਮੇਰੇ ਕੋਲ ਰੱਖਿਆ ਜਾ ਰਿਹਾ। ਮੇਰਾ ਸਟੈਂਡ ਟੁੱਟ ਗਿਆ, ਮੈਨੂੰ ਬੜੀ ਦਿੱਕਤ ਆ ਰਹੀ ਹੈ ਬਣਾਉਣ 'ਚ, ਪਰ ਮੈਂ ਆਪਣਾ ਵਲੋਗ ਬਣਾਉਣਾ ਚਾਹੁੰਦੀ ਹਾਂ ਤੇ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ। ਇੱਕ ਹੱਥ ਨਾਲ ਮੈਂ ਕੈਮਰਾ ਪਕੜਿਆ ਹੈ, ਇੱਕ ਹੱਥ ਨਾਲ ਮੈਂ ਵੇਖੋ ਸਬਜ਼ੀ ਬਣਾ ਰਹੀ ਹਾਂ, ਭੜਥਾ ਬਣਾ ਕੇ ਦਿਖਾ ਰਹੀ ਹਾਂ ਤੁਹਾਨੂੰ ਭੜਥਾ ਕਿਸ ਤਰੀਕੇ ਬਣਦਾ ਹੈ। ਇਹ ਦੇਖੋ ਜੀ, ਪਿਆਜ਼ ਭੁੱਜ ਰਹੇ ਨੇ, ਹਜੇ ਕੱਚੇ ਨੇ, ਪੂਰੀ ਤਰ੍ਹਾਂ ਨਹੀਂ ਭੁੱਜੇ। ਇਸੇ ਤਰੀਕੇ ਅਸੀਂ ਇਹਨੂੰ ਭੁੰਨਣਾ ਹੈ ਤੇ ਲਾਲ ਕਰਨੇ ਆ। ਲਾਲ ਕਰਕੇ ਫੇਰ ਹੀ ਅਸੀਂ ਆਪਣੇ ਟਮਾਟਰ ਤੇ ਮਸਾਲੇ ਪਾਵਾਂਗੇ ਵੀ ਕਿੰਨੇ ਕਿੰਨੇ ਪਾਣੇ ਆ, ਕਿਸ ਕਿਸ ਹਿਸਾਬ ਨਾਲ ਖਾਂਦੇ ਹੋ ਤੁਸੀਂ। ਇਹਦੇ ਵਿੱਚ ਅਸੀਂ ਲਸਣ ਬਿਲਕੁਲ ਨਹੀਂ ਪਾਉਂਦੇ ਕਿਉਂਕਿ ਭੜਥਾ ਗਰਮ ਹੁੰਦਾ ਹੈ। ਹਾਂ, ਤੁਸੀਂ ਟੇਸਟ ਅਨੁਸਾਰ ਖਾਣਾ ਚਾਹੋ ਤਾਂ ਜ਼ਰੂਰ ਪਾ ਸਕਦੇ ਹੋ, ਪਰ ਅਸੀਂ ਇਹਦੇ ਵਿੱਚ ਸਿਰਫ ਅਦਰਕ ਤੇ ਪਿਆਜ਼ ਤੇ ਹਰੀਆਂ ਮਿਰਚਾਂ ਹੀ ਪਾਵਾਂਗੇ। ਆ ਦੇਖੋ, ਪਿਆਜ਼ ਸਾਡੇ ਭੁੱਜ ਰਹੇ ਨੇ, ਹਜੇ ਚੰਗੀ ਤਰ੍ਹਾਂ ਲਾਲ ਨਹੀਂ ਹੋਏ। ਇਸ ਕਰਕੇ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਭੁੰਨਾਂਗੇ, ਥੋੜ੍ਹੇ ਜਿਹੇ ਲਾਲ ਕਰਾਂਗੇ। ਬਹੁਤੇ ਵੀ ਲਾਲ ਨਹੀਂ ਕਰਨੇ ਕਿ ਸੜ ਹੀ ਜਾਣ, ਮੁੜ ਕੇ ਸਬਜ਼ੀ ਦਾ ਹੀ ਟੇਸਟ ਬਦਲ ਜਾਏ। ਥੋੜ੍ਹੇ ਜਿਹੇ ਹੋਰ ਲਾਲ। ਪਿਆਜ਼ ਸਾਡੇ ਭੁੱਜ ਚੁੱਕੇ ਨੇ, ਦੇਖੋ ਲਾਲ ਹੋ ਚੁੱਕੇ ਨੇ। ਬਹੁਤੇ ਲਾਲ ਨਹੀਂ ਕਰਨੇ ਅਸੀਂ, ਇਸੇ ਤਰੀਕੇ ਲਾਲ ਕਰਨੇ ਇੰਨੇ ਕੁ। ਹੁਣ ਅਸੀਂ ਆਪਣਾ ਸਭ ਤੋਂ ਪਹਿਲਾਂ ਲੋੜ ਅਨੁਸਾਰ ਨਮਕ ਪਾਵਾਂਗੇ, ਜਿੰਨੀ ਕੁ ਸਾਨੂੰ ਜ਼ਰੂਰਤ ਹੈ। ਇਹ ਦੇਖੋ, ਤੁਸੀਂ ਜਿਸ ਹਿਸਾਬ ਨਾਲ ਖਾਂਦੇ, ਤੁਸੀਂ ਉਸੇ ਹਿਸਾਬ ਨਾਲ ਪਾਇਓ, ਕਿਤੇ ਬਹੁਤਾ ਨਾ ਪੈ ਜਾਵੇ। ਦੇਖੋ, ਥੋੜ੍ਹੀ ਜਿਹੀ ਅਸੀਂ ਕਲਰ ਮਿਰਚ ਪਾਵਾਂਗੇ। ਜੀਰਾ ਪਾਊਡਰ। ਤੇ ਥੋੜ੍ਹਾ ਜਿਹਾ ਅਸੀਂ ਗਰਮ ਮਸਾਲਾ ਪਾਵਾਂਗੇ ਇਹਦੇ 'ਚ ਟੇਸਟ ਵਾਸਤੇ। ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਪਿਆਜ਼ ਸਾਡੇ ਭੁੱਜ ਚੁੱਕੇ ਨੇ। ਪਿਆਜ਼ਾਂ ਨੇ ਦੇਖੋ ਤੇਲ ਵੀ ਛੱਡ ਦਿੱਤਾ ਹੈ।
ਬਹੁਤੇ ਲਾਲ ਨਹੀਂ ਕਰਨੇ ਅਸੀਂ ਪਿਆਜ਼, ਥੋੜ੍ਹੇ ਥੋੜ੍ਹੇ ਮਤਲਬ ਰੱਖਣੇ ਆ, ਜਿਹਦੇ ਨਾਲ ਭੜਥਾ ਪਾਉਂਦਿਆਂ ਪਾਉਂਦਿਆਂ ਬਿਲਕੁਲ ਲਾਲ ਹੋ ਜਾਵੇ ਮਸਾਲਾ ਸਾਡਾ। ਇਹ ਦੇਖੋ ਜੀ, ਮਸਾਲਾ ਸਾਡਾ ਤਿਆਰ ਹੋ ਚੁੱਕਾ ਹੈ। ਹੁਣ ਅਸੀਂ ਇਹਦੇ 'ਚ ਆਖਿਰ 'ਚ ਪਾਵਾਂਗੇ ਟਮਾਟਰ। ਇਹ ਦੇਖੋ, ਜਿਹੜੇ ਅਸੀਂ ਗ੍ਰਾਈਂਡ ਕਰਕੇ ਰੱਖੇ ਨੇ, ਅਸੀਂ ਇਹ ਪਾਵਾਂਗੇ। ਇਹਦਾ ਮਸਾਲਾ ਤਿਆਰ ਕਰਾਂਗੇ, ਫਿਰ ਅਸੀਂ ਭੜਥਾ ਪਾਵਾਂਗੇ। ਅਸੀਂ ਟਮਾਟਰ ਪਾ ਦਿੱਤੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਆਪਣੇ ਨੂੰ ਰਿੰਨ੍ਹ ਕੇ ਤਿਆਰ ਕਰ ਲਵਾਂਗੇ, ਤਾਂ ਜੋ ਫਿਰ ਅਸੀਂ ਆਪਣਾ ਭੜਥਾ ਬਣਾ ਸਕੀਏ ਬਹੁਤ ਹੀ ਵਧੀਆ ਤੇ ਸਵਾਦਿਸ਼ਟ। ਇਹ ਦੇਖੋ ਜੀ, ਸਾਡਾ ਮਸਾਲਾ ਬਿਲਕੁਲ ਤਿਆਰ ਹੋ ਚੁੱਕਾ ਹੈ, ਭੁੱਜ ਚੁੱਕਾ ਹੈ। ਹੁਣ ਅਸੀਂ ਆਪਣਾ ਭੜਥਾ ਪਾ ਦਾਂਗੇ। ਆਹ ਜਿਹੜਾ ਅਸੀਂ ਤਿਆਰ ਕੀਤਾ ਹੈ, ਦੇਖੋ, ਅਸੀਂ ਇਹਨੂੰ ਪਾ ਦੇਵਾਂਗੇ, ਤਾਂ ਜੋ ਸਾਡਾ ਇਹ ਵੀ ਬਹੁਤ ਵਧੀਆ ਤਰੀਕੇ ਤਿਆਰ ਹੋ ਸਕੇ ਤੇ ਬਹੁਤ ਹੀ ਵਧੀਆ ਬਣ ਸਕੇ। ਇਸੇ ਤਰੀਕੇ ਅਸੀਂ ਇਹਨੂੰ ਹਿਲਾ ਕੇ ਬੰਦ ਕਰਕੇ ਰੱਖ ਦੇਣਾ ਹੈ। ਤੁਸੀਂ ਵੀ ਇਸੇ ਤਰੀਕੇ ਬਣਾਉਣਾ ਹੈ, ਬਹੁਤ ਹੀ ਮਜ਼ਾ ਆਉਂਦਾ ਹੈ ਰੋਟੀ ਖਾਣ ਦਾ। ਨਾਲ ਤੁਸੀਂ ਦਹੀਂ ਪਕੌੜੀਆਂ ਜ਼ਰੂਰ ਪਾਇਆ ਕਰੋ ਸੁੱਕੀ ਸਬਜ਼ੀ ਦੇ ਨਾਲ, ਬਹੁਤ ਹੀ ਟੇਸਟੀ ਲੱਗਦੀ ਰੋਟੀ। ਹੁਣ ਅਸੀਂ ਇਹਨੂੰ ਰਿੰਨਾਂਗੇ ਚੰਗੀ ਤਰ੍ਹਾਂ, ਤਾਂ ਜੋ ਸਾਡਾ ਭੜਥਾ ਤਿਆਰ ਹੋ ਸਕੇ। ਇੱਕ ਵਾਰ ਅਸੀਂ ਇਹਨੂੰ ਹਿਲਾ ਲਾਂਗੇ ਸਬਜ਼ੀ ਨੂੰ, ਤਾਂ ਜੋ ਸਾਡੀ ਥੱਲੇ ਨਾ ਲੱਗ ਸਕੇ। ਆਹ ਦੇਖੋ, ਸੜ ਨਾ ਸਕੇ। ਉਸ ਤੋਂ ਬਾਅਦ ਜਦੋਂ ਬਣ ਜਾਏਗੀ, ਫਿਰ ਅਸੀਂ ਇਹਨੂੰ ਹਿਲਾਵਾਂਗੇ, ਕਿਉਂਕਿ ਹਿਲਾਣੀ ਬਹੁਤ ਜ਼ਰੂਰੀ ਹੈ, ਨਹੀਂ ਤੇ ਥੱਲੇ ਲੱਗ ਸਕਦੀ ਹੈ। ਆਹ ਦੇਖੋ ਜੀ, ਭੜਥਾ ਸਾਡਾ ਬਣ ਚੁੱਕਾ ਹੈ। ਵੇਖੋ, ਭੜਥੇ ਨੇ ਤੇਲ ਛੱਡ ਦਿੱਤਾ। ਦੇਖੋ ਕਿੰਨਾ ਵਧੀਆ ਬਣਿਆ ਹੈ, ਬਹੁਤ ਵਧੀਆ ਬਣਿਆ। ਤੁਸੀਂ ਵੀ ਇਸੇ ਤਰੀਕੇ ਬਣਾਉਣਾ ਹੈ ਤੇ ਬਣਾ ਕੇ ਖਾਣਾ ਹੈ। ਆਹ ਵੇਖੋ, ਬਿਲਕੁਲ ਤੇਲ ਛੱਡੀ ਜਾ ਰਿਹਾ। ਦੇਖੋ, ਬਤਾਊਂ ਬਿਲਕੁਲ ਭੁੱਜ ਚੁੱਕੇ ਨੇ, ਭੜਥਾ ਪੂਰਾ ਤਿਆਰ ਚੰਗੀ ਤਰ੍ਹਾਂ ਹੋ ਚੁੱਕਾ ਹੈ। ਇਸੇ ਤਰੀਕੇ ਤੁਸੀਂ ਬਣਾਇਆ ਕਰੋ ਤੇ ਖਾਇਆ ਕਰੋ, ਬਹੁਤ ਹੀ ਰੋਟੀ ਖਾਣ ਦਾ ਮਜ਼ਾ ਆਉਂਦਾ ਹੈ। ਮੈਂ ਤੇ ਤੁਹਾਨੂੰ ਇਹੋ ਸਲਾਹ ਦੇਵਾਂਗੀ ਤੇ ਘੱਟ ਸਮੇਂ ਦੇ ਵਿੱਚ ਇਹ ਭੜਥਾ ਤਿਆਰ ਹੁੰਦਾ ਹੈ। ਆ ਦੇਖੋ, ਭੜਥਾ ਸਾਡਾ ਬਣ ਚੁੱਕਾ ਹੈ, ਰੈਡੀ ਹੋ ਚੁੱਕਾ ਹੈ। ਵੇਖੋ ਕਿੰਨਾ ਵਧੀਆ ਬਣਿਆ ਹੈ, ਬਹੁਤ ਹੀ ਵਧੀਆ ਬਣਿਆ ਹੈ। ਇਸੇ ਤਰੀਕੇ ਤੁਸੀਂ ਜ਼ਰੂਰ ਬਣਾਇਓ, ਬਹੁਤ ਹੀ ਵਧੀਆ ਲੱਗਦਾ ਹੈ। ਤੁਹਾਨੂੰ ਮੇਰੀ ਰੈਸਪੀ ਤੁਸੀਂ ਜ਼ਰੂਰ ਪੂਰੀ ਵੇਖਣੀ ਹੈ। ਹੈਲੋ ਫੈਮਿਲੀ, ਜੇ ਤੁਹਾਨੂੰ ਮੇਰਾ ਬਣਿਆ ਹੋਇਆ ਭੜਥਾ ਪਸੰਦ ਆਇਆ ਹੋਵੇ ਤਾਂ ਤੁਸੀਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਨੂੰ ਨਾ ਵੀ ਪਸੰਦ ਆਇਆ ਹੋਵੇ ਤਾਂ ਫਿਰ ਵੀ ਮੈਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੈ ਜਾਂ ਨਹੀਂ। ਮੈਂ ਨਾਰਾਜ਼ ਨਹੀਂ ਹੋਵਾਂਗੀ। ਮੈਂ ਆਪਣੀ ਹੋਰ ਵਧੀਆ ਤੋਂ ਵਧੀਆ ਡਿਸ਼ ਬਣਾਉਣ ਦੀ ਕੋਸ਼ਿਸ਼ ਕਰਾਂਗੀ ਤੇ ਤੁਹਾਨੂੰ ਦਿਖਾਵਾਂਗੀ। ਤੇ ਤੁਸੀਂ ਮੇਰੀ ਇਹ ਰੈਸਪੀ ਪੂਰੀ ਜ਼ਰੂਰ ਦੇਖਣੀ ਹੈ ਤੇ ਮੇਰਾ ਟਾਈਮ ਵਾਚ ਜ਼ਰੂਰ ਪੂਰਾ ਕਰਨਾ ਹੈ।
ਤੇ ਇਹ ਭੜਥਾ ਤੁਸੀਂ ਜ਼ਰੂਰ ਬਣਾਉਣਾ ਹੈ ਤੇ ਬਣਾ ਕੇ ਤੁਸੀਂ ਖਾਣਾ ਹੈ। ਜੇ ਤੁਹਾਨੂੰ ਪਸੰਦ ਆਵੇ ਤਾਂ ਮੈਨੂੰ ਜ਼ਰੂਰ ਲਿਖਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਕਿਉਂਕਿ ਮੈਨੂੰ ਪਤਾ ਲੱਗ ਸਕੇ ਜੇ ਮੈਂ ਕੋਈ ਗਲਤੀ ਕਰਦੀ ਹਾਂ ਤੇ ਮੈਨੂੰ ਅਹਿਸਾਸ ਹੋ ਸਕੇ ਵੀ ਮੈਂ ਚੀਜ਼ ਚੰਗੀ ਬਣਾਈ ਹੈ ਜਾਂ ਨਹੀਂ। ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। Bye YouTube family, bye.